पवित्र बाइबल दे विच आपा पढ़या अबयामो लेतो दला साकरा बीबिया के प्रभु के सिनियर आप तोहानु एक निशान दिखावेगा मिदराई से के एक कुंवारी एक वर्जिन गर्भवती होवेगी ला वर्जिन ने कुछ पूरा और एक पुत्र जनेगी एक बार तो दिलाऊं पी और वो उस दा नाम क्या मेरा इमैनुअल रखेगी इमैनुअल ਜੇ ਦਾ ਮਤਲਬ ਕਿ ਪਰਮੇਸ਼ਵਰ ਸਾਡੇ ਸੰਗ ਹੈ ਪਰਮੇਸ਼ਵਰ ਸਾਡੇ ਸੰਗ ਹੈ ਹallelujah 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 ਯੋਹੰਨਾ ਦੀ انجیل ਦੇ ਵਿੱਚ ਆਪਾਂ ਪੜਿਆ ਅਬੀਆਮੋ ਲੇਟੋ ਦਲ ਵਾਂਜੇਲੀ ਡੀ ਜੋਵਾਨੀ ਕਿ ਉਹ ਨਾ ਲਹੂ ਤੋਂ ਨਾ ਸ਼ਰੀਰ ਦੀ ਇੱਛਾ ਤੋਂ ਨਾ ਕਿਸੇ ਮਨੁੱਖ ਦੀ ਇੱਛਾ ਤੋਂ ਬਲਕੇ ਪਰਮੇਸ਼ਵਰ ਤੋਂ ਪੈਦਾ ਹੋਇਆ ਸਾਂਗਵੇ ਨੇ ਦਾ ਵੋਲੇ ਰੇ ਦੀ ਕਾਰਨੇ ਨੇ ਦਾ ਵੋਲੇ ਰੇ ਦੂਗੋ ਮਨਾਂ ਤੇ ਉਹ ਸਨ ਸਟੇ ਜਨਰੇਟੇ ਅਤੇ ਸ਼ਬਦ ਦੇ ਤਾਰੀ ਹੋਇਆ ਕਿਰਪਾ ਅਤੇ ਸਚਾਈ ਦੇ ਨਾਲ ਭਰਪੂਰ ਹੋ ਕੇ ਸਾਡੇ ਵਿੱਚ ਵਾਸ ਕੀਤਾ ਇਹ ਬੇਰਕੋਸੀ ਵਿੱਚ ਕਾਰਨੇ ਇਹ ਬੀਨੇ ਆ ਦੇਵਿਟਾਰੇ ਇਮੇਜਾ ਮੋਈ ਪੀਨੋ ਦੀ ਗ੍ਰਾਸੀਆ ਦੇ ਵੀਰਿਤਾ ਹਾਲੇਲੂਇਆ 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 ਤੁਹਾਨੂੰ ਪਤਾ ਕਿ ਇਹ ਸ਼ਬਦ ਉਹ ਸ਼ਬਦ ਆ ਜਿਸ ਸ਼ਬਦ ਨੇ ਜਦੋਂ ਪਰਮੇਸ਼ਵਰ ਨੇ ਕਿਹਾ ਚਾਨਣ ਹੋਵੇ ਉਸ ਸ਼ਬਦ ਨੇ ਚਾਨਣ ਕਰ ਦਿੱਤਾ ਯੇਸ਼ੂ ਮਸੀਹ ਉਹ ਹੀ ਸ਼ਬਦ ਸੀ ਜਿਹੜਾ ਦੇਹਤਾਰੀ ਹੋ ਕੇ ਇਸ ਧਰਤੀ ਉੱਤੇ ਪੈਦਾ ਹੋਇਆ ਯੇਸ਼ੂ ਮਸੀਹ ਉਹ ਸ਼ਬਦ ਸੀ ਯੇਸ਼ੂ ਕ੍ਰਿਸਟੋ era il verbo ਇਸ ਸ਼ਬਦ ਤੇ ਨਾਲ ਪਰਮੇਸ਼ਵਰ ਨੇ ਸਾਰੀ ਸ੍ਰਿਸ਼ਟੀ ਨੂੰ ਉਤਪਤ ਕੀਤਾ ਜਿਸ ਉਹ ਰੈ ਵਰਬ ਟਰਾਂਟੇ ਇਕਵਾਲੇ ਦਿਓ ਆ ਕ੍ਰੀਏਟੋ ਲ'ਉਨਿਵਰਸੋ ਤੇ ਅੱਜ ਤੁਸੀਂ ਉਸੇ ਸ਼ਬਦ ਨੂੰ ਸੈਲੀਬ੍ਰੇਟ ਕਰਨ ਦੇ ਲਈ ਇਸ ਜਗ੍ਹਾ ਦੇ ਉੱਤੇ ਉੱਜੇ ਆ। ਕੋਈ ਉੱਜੇ ਸਤਿਫਿਨਿਤ ਕੁ ਵੀ ਆ ਸੈਲੀਬ੍ਰੇਰੇ ਇ ਵਰਬ ਚੋ ਐ ਲਾ ਪਾਰੋਡਾ। ਹਾਲੇਲੂਇਆ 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 ਕ੍ਰਿਸਮਸ ਨਤਾਲੇ ਇਹ ਪਰਮੇਸ਼ਵਰ ਦੇ ਪ੍ਰੇਮ ਨੂੰ ਦਰਸਾਉਂਦਾ ਆ। ਨਤਾਲੇ ਮਾਨੀਫੈਸਲ ਅਮੋਰੇ ਦੀ ਦਿਓ। ਕਿਉਂ ਕਿਉਂਕਿ ਪਰਮੇਸ਼ਵਰ ਨੇ ਆਪਣੇ ਇਕਲੌਤੇ ਪੁੱਤਰ ਨੂੰ ਇਨਸਾਨ ਬਣਾ ਕੇ ਧਰਤੀ ਦੇ ਉੱਤੇ ਭੇਜ ਦਿੱਤਾ। Dio ha mandato il suo figlio unigenito sulla terra.